Punjabi industry ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਪੰਜਾਬੀ ਇੰਡਸਟਰੀ ਦੀ ਫੇਮਸ ਫੀਮੇਲ ਸਿੰਗਰ afsana khan ਦੇ ਨਾਲ ਜੁੜੀ ਹੈ। ਸਿੱਧੂ ਮੂਸੇਵਾਲੇ ਦੀ ਮੂੰਹ ਬੋਲੀ ਭੈਣ afsana khan ਉੱਪਰ ਸਟੇਜ ਤੇ ਲਾਈਵ ਸ਼ੋਅ ਦੌਰਾਨ 26 Lakh ਰੁਪਏ ਵਾਰੇ ਗਏ। ਜੀ ਹਾਂ ਦੋਸਤੋ, ਹਾਲ ਹੀ 'ਚ afsana khan ਨੇ ਥਾਈਲੈਂਡ 'ਚ pattaya ਦੇ ਇੱਕ ਜਲਵਾ ਕਲੱਬ 'ਚ ਲਾਈਵ ਪਰਫਾਰਮੈਂਸ ਕੀਤੀ, ਜਿਸ ਦੌਰਾਨ ਉਹਨਾਂ ਦੇ ਇੱਕ ਫੈਨ ਨੂੰ ਇਹ afsana khan ਦੀ Live Singing ਇੰਨੀ ਜ਼ਿਆਦਾ ਵਧੀਆ ਲੱਗੀ ਕਿ ਫੈਨ ਨੇ afsana khan ਤੇ ਨੋਟ ਵਾਰਨੇ ਸ਼ੁਰੂ ਕਰ ਦਿੱਤੇ ਤੇ ਦੇਖਦੇ ਹੀ ਦੇਖਦੇ ਉਸ ਫੈਨ ਵੱਲੋਂ 26 Lakh ਰੁਪਏ ਤੱਕ ਨੋਟਾਂ ਦੀ ਵਰਖਾ ਕੀਤੀ ਗਈ। ਜੀ ਹਾਂ, 26 Lakh ਰੁਪਏ ਵਾਰਨੇ ਬਹੁਤ ਵੱਡੀ ਗੱਲ ਹੈ। afsana khan ਦਾ ਇਹ ਫੈਨ ਗੁਜਰਾਤ ਦਾ ਰਹਿਣ ਵਾਲਾ ਹੈ, ਜਿਸ ਤੋਂ ਬਾਅਦ afsana khan ਨੇ ਉਸ ਫੈਨ ਦਾ ਪੋਸਟ ਰਾਹੀਂ ਧੰਨਵਾਦ ਕੀਤਾ ਤੇ afsana khan ਨੇ ਲਿਖਿਆ, "My true and crazy fan from Gujarat, ਜਿਨ੍ਹਾਂ ਨੇ ਮੇਰੇ ਉੱਪਰ 26 Lakh ਵਾਰਿਆ, ਲਵ ਐਂਡ ਰਿਸਪੈਕਟ।" ਆਓ ਤੁਹਾਨੂੰ ਵੀ ਵੀਡੀਓ ਦਿਖਾਉਣੇ ਆ।
ਉਹ ਪਤਾ ਨਹੀਂ ਓ ਯਾਰ ਮੇਰਾ ਹਰ ਇੱਕ ਸੇ छुप छुप के बेवफाइयों वाले आंखों में आंखें डाल के ओ यार मेरा।
ਹਾਂਜੀ, ਤੁਹਾਨੂੰ ਵੀਡੀਓ ਕਿੱਦਾਂ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਾਣ ਤੋਂ ਪਹਿਲਾਂ Punjabi Crowd ਦੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ। ਧੰਨਵਾਦ।